ਹਲਕਾ ਵਿਧਾਇਕ ਪ੍ਰੋਫੈਸਰ ਜਸਵੰਤ ਸਿੰਘ ਗੱਜਣਮਾਜਰਾ ਨੇ ਅੱਜ ਵਿਧਾਨ ਸਭਾ ਹਲਕਾ ਅਮਰਗੜ੍ਹ ਦੇ SC ਭਾਈਚਾਰੇ ਦੇ 10 ਲਾਭਪਾਤਰੀਆਂ ਨੂੰ 11,18,360 ਰੁਪਏ ਦੀ ਕਰਜ਼ਾ ਮੁਆਫੀ ਦੇ ਸਰਟੀਫਿਕੇਟ ਪ੍ਰਦਾਨ ਕੀਤੇ ਹਨ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ SC ਭਾਈਚਾਰੇ ਨਾਲ ਸੰਬੰਧਿਤ ਪਰਿਵਾਰਾਂ ਵੱਲੋਂ ਲਏ ਗਏ ਕਰਜ਼ਿਆਂ ਨੂੰ ਮੁਆਫ ਕਰਕੇ ਗਰੀਬ ਪਰਿਵਾਰਾਂ ਦੀ ਬਾਂਹ ਫੜਨ ਦਾ ਵੱਡਾ ਉਪਰਾਲਾ ਕੀਤਾ ਹੈ, ਜਿਸ ਨਾਲ ਇਹ ਲਾਭਪਾਤਰੀ ਪਰਿਵਾਰ ਹੁਣ ਆਪਣੇ ਭਵਿੱਖ ਨੂੰ ਨਵੀਂ ਦਿਸ਼ਾ ਦੇ ਸਕਣਗੇ ਅਤੇ ਆਰਥਿਕ ਤੌਰ ਤੇ ਖੁਦਮੁਖਤਾਰ ਬਣ ਸਕਣਗੇ।
ਸਰਕਾਰ ਤੁਹਾਡੀ ਬਣੀ ਰਹੇ।
ਵਧਾਈ। ਆਈ ਨਹੀਂ ਨਾ, ਇੱਥੇ ਹੀ ਖੜ ਜੀ ਉਰੇ।
ਆ ਜਾਓ ਬਈ ਬਲਜਿੰਦਰ, ਤੂੰ ਆ ਜਾ, ਤੂੰ ਆ ਜਾ ਬਈ, ਕੋਈ ਨੀ, ਤੂੰ ਆ ਜਾ, ਆ ਜਾ। ਇਹ ਬਲਜਿੰਦਰ ਸਿੰਘ ਨੇ ਲਾਡੇਵਾਲ ਤੋਂ, ਉਹਨਾਂ ਦਾ ਬੇਟਾ ਜੀ, ਉਹਨਾਂ ਦੀ ਡੈਥ ਹੋ ਗਈ।
ਨਾ ਕੋਈ ਨੀ। ਇੱਧਰ ਆ ਜਾ, ਇੱਧਰ ਚਮਕੌਰ ਆ ਜਾ ਇੱਧਰ।
ਚਮਕੌਰ ਸਿੰਘ ਦੀ ਹੈ ਜੀ ਇਹ।
ਇਹ ਤੋਂ ਖੜ ਨਹੀਂ ਹੋਣਾ, ਤੂੰ ਅੰਦਰੇ ਵਗ ਜਾ।
ਨਾ ਬਸ ਇਹਨਾਂ ਦੀ ਹੈ ਜੀ ਸਰਟੀਫਿਕੇਟ। ਆ ਲੈ ਲਓ, ਸਰਟੀਫਿਕੇਟ ਲੈ ਲਓ।
ਹਾਂ, ਬਸ ਕੋਈ ਨਹੀਂ, ਤਾਂ ਲੈ ਲਿਆ, ਬਿਮਾਰ ਹੈ।
ਨਾ ਕੋਈ ਗੱਲ ਨਹੀਂ।
ਤੂੰ ਅੰਦਰੇ ਬੈਠ ਜਾ।
ਠੀਕ।
ਜਾ ਵਗ।
ਸ਼ੁਕਰੀਆ।
ਦੀਦਾਰ ਲੈ ਲੈ।
ਸੁਖਦੇਵ ਸਿੰਘ।
ਤਾਂ ਕੋਈ ਨਾ, ਇਹਨੂੰ ਖੜਾ ਰਹਿਣ ਦੇ ਦੀਦਾਰ ਨੂੰ, ਦੀਦਾਰ।
ਸੁਖਦੇਵ ਸਿੰਘ ਮੋਰ ਵਾਲੀ ਤੋਂ ਜੀ।
ਕੀ ਹਾਲ ਹੈ? ਠੀਕ ਹੈ।
ਇੱਧਰ ਦੇਖੋ ਜੀ, ਉੱਧਰ ਦੇਖੋ।
ਇੱਥੇ ਖੜ ਜਾ। ਉਰੇ ਖੜ ਜਾ, ਤੁਸੀਂ ਗਾਲਾਂ ਗਾਹਾਂ ਨਾ ਜਾਓ। ਉਹ ਮੂਹਰੇ ਲੈ ਜਾਓ, ਉੱਧਰ ਮੂਹਰੇ ਖੜਾ ਜਾਓ।
ਇਹ ਛੋਟਾ ਸਿੰਘ ਜੀ ਨੇ।
ਇੱਧਰਲੇ ਪਾਸੇ ਖੜਾ।
ਉਹਨਾਂ ਦਾ ਬੇਟਾ ਜੀ ਛੋਟਾ ਸਿੰਘ ਦਾ ਬੜਬੋਰ।
ਉੱਥੇ ਇੱਧਰ ਹੀ ਖੜਾ ਲਾ ਆਪਦੇ ਕੋਲ, ਇੱਧਰ।
ਦਰਸ਼ਨ ਕੌਰ ਤੇ ਅੱਜ ਤੁਸੀਂ ਉਹਨਾਂ ਦਾ ਬੇਟਾ ਜੀ ਦਰਸ਼ਨ ਭੈਣੀ ਕਰੋ। ਉਹ ਜੋ ਅੱਗੇ।
ਕੀ ਹਾਲ ਹੈ? ਭੈਣੀ ਕਲਾਂ ਦਾ?
ਭੈਣੀ ਖੁਰਦ।
ਆ ਉੱਧਰ ਦੇ।
ਇੱਧਰ ਦੇ ਅੱਗੇ ਨੂੰ ਹੋ ਜਾ ਥੋੜਾ।
ਇੱਥੇ ਆ ਮੂਹਰੇ ਲਾ ਕੇ ਖੜ ਜਾ।
ਗੁਰਚਰਨ ਸਿੰਘ ਆ ਜੀ।
ਚਰਨ ਆ ਜਾ।
ਇਹ ਵੀ ਭੈਣੀ ਖੁਰਦ ਤੋਂ ਨੇ।
ਭੈਣੀ ਖੁਰਦ ਦੇ ਆ?
ਹਾਂਜੀ।
ਚਲੋ, ਪਰਮਾਤਮਾ ਕਰੇ।
ਅੱਜ ਸਾਰੇ ਖੜੇ ਅੱਜ।
ਖੜ ਜਾ।
ਕਿਰਤੀ ਸਿੰਘ, ਇੱਥੇ ਖੜ ਜੇ ਕੋਈ ਲੱਗੇ।
ਇੱਥੇ ਖੜਾ ਲਾ ਅਮਨ, ਆਪਣੇ ਮੂਹਰੇ ਖੜਾ ਲਾ ਇੱਥੇ। ਫਿਰ ਖੜਾ ਲਾ, ਖੜਾ। ਪੂਰੀ ਕਰ।
ਆ ਜਾਓ ਜੀ ਤੁਸੀਂ ਦਰਸ਼ਨ, ਆਪਣੇ ਉਮਰਾਪੁਰ ਤੋਂ ਜੀ। ਆ ਜਾਓ।
ਉਮਰਪੁਰ।
ਹਾਂ, ਉਮਰਾਪੁਰ।
ਬੀਬੀ ਆ ਜਾਓ, ਵਿੱਚੇ ਆ ਜਾਓ ਕੁੜੀਆਂ। ਸਾਰੇ ਵਿੱਚੇ ਕਰ ਲਓ। ਬਸ, ਖੜ ਜਾਓ, ਖੜ ਜਾਓ।
ਆ ਸਰਟੀਫਿਕੇਟ।
ਸਰਕਾਰ ਸੈੱਟ ਕਰ ਲਓ।
ਬਈ ਸਰ, ਇੱਥੇ ਸਰ ਜੇ ਕਰ ਲਓਗੇ ਤਾਂ ਵਧੀਆ ਜੀ।
ਆ ਜਾਓ, ਉੱਥੇ ਕਰ ਲਈਏ।
ਇੱਥੇ ਨਾ ਇਹਨਾਂ ਨੂੰ ਖੜਨ ਨੂੰ ਵੀ ਘੱਟ ਹੀ ਜਗ੍ਹਾ।
ਹੋ ਗਈ ਵੈਸੇ। ਆ ਨੇੜੇ ਨੂੰ ਕਰ ਲਓ।
ਡੀਐਮ ਸਾਹਿਬ, ਰਿਹਾ ਤਾਂ ਨਹੀਂ ਕੋਈ?
ਨਾ ਹੋ।
ਸਰ, ਅਨੁਸੂਚਿਤ ਜਾਤੀਆਂ ਦੇ ਅੱਜ ਕਰਜ਼ਾ ਮਾਫੀ ਮੁਹਿੰਮ ਚਲਾਈ ਹੈ ਸਰਕਾਰ ਵੱਲੋਂ, ਤੇ ਕਿੰਨੇ ਬੰਦਿਆਂ ਦੇ ਅੱਜ ਕਰਜ਼ਾ ਮਾਫੀ ਕੀਤੇ ਇਹਨਾਂ?
ਸਾਡੇ ਜਿਹੜਾ ਅਮਰਗੜ੍ਹ ਹਲਕਾ, ਇਹਦੇ ਚ ਜਿਹੜੀ ਕੁੱਲ ਮਾਫੀ ਆਈ ਆ, ਉਹ ਵਿੱਚ ਮਲੇਰਕੋਟਲਾ ਜ਼ਿਲ੍ਹਾ 13 ਲੱਖ ਤੋਂ ਉੱਪਰ ਆਈ ਆ, 10 ਲੱਖ ਕੁਛ ਹਜ਼ਾਰ, 11,18,360 ਰੁਪਏ ਸਾਡੀ ਅਸੀਂ ਹੁਣ ਇਹਨਾਂ ਨੂੰ ਡਿਸਟ੍ਰੀਬਿਊਟ ਕੀਤੇ ਆ। ਤੇ ਇਹ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਬਹੁਤ ਹੀ ਵੱਡਾ ਉਪਰਾਲਾ, ਕਿਉਂਕਿ ਜਦੋਂ ਕੋਈ ਗਰੀਬ ਬੰਦਾ ਲੋਨ ਲੈ ਲੈਂਦਾ, ਬਹੁਤ ਘਰਾਂ ਦੇ ਵਿੱਚ ਤਾਂ ਇਦਾਂ ਹੋਇਆ ਜਿਹਨੇ ਲੋਨ ਲਿਆ ਉਹਨਾਂ ਦੇ ਇਸ ਦੁਨੀਆ ਦੇ ਵਿੱਚ ਰਹੇ ਹੀ ਨਹੀਂ। ਬਹੁਤ ਇਦਾਂ ਦੇ ਹੋਏ ਨੇ ਵੀ ਜਿਨ੍ਹਾਂ ਦੇ ਕੋਲੇ ਸਾਧਨ ਹੀ ਨਹੀਂ, ਤੇ ਉਹਨਾਂ ਲਈ ਕਰਜ਼ਾ ਇੱਕ ਬਹੁਤ ਵੱਡੀ ਸਮੱਸਿਆ ਬਣੀ ਹੋਈ ਸੀ। ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜਦੋਂ ਇਹ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਨੇ ਇਹ ਮਾਫੀ ਦਿੱਤੀ, ਤਾਂ ਮੈਂ ਦੇਖਿਆ ਵੀ ਅੱਜ ਬਹੁਤ ਸਾਰੇ ਸਾਡੇ ਜਿੰਨੇ ਵੀ ਮਜ਼ਦੂਰ ਭਰਾ ਨੇ, ਉਹਨਾਂ ਦੇ ਮੂੰਹਾਂ ਤੇ ਖੁਸ਼ੀ ਆ, ਜੋ ਇੱਕ ਵੱਡੀ ਰਾਸ਼ੀ ਦੇ ਤੌਰ ਤੇ ਉਹਨਾਂ ਨੂੰ ਇਹ ਅਸੀਂ ਸਹਾਇਤਾ ਕੀਤੀ ਹੈ।
ਲੋਕਾਂ ਨੂੰ ਆਮ ਮੈਸੇਜ ਕੀ ਹੈ ਜੀ, ਜਿਹੜੇ ਲੋਨ ਲੈਂਦੇ ਨੇ ਆਮ ਗਰੀਬ ਜਨਤਾ?
ਨਹੀਂ, ਪਹਿਲੀ ਗੱਲ ਤਾਂ ਇਹ, ਚਲੋ ਮਜਬੂਰੀ ਦੇ ਵਿੱਚ ਡਿਫਾਲਟਰ ਹੁੰਦਾ, ਕੋਈ ਜਾਣ ਕੇ ਨਹੀਂ ਹੁੰਦਾ। ਦੇਖੋ, ਲੋਨ ਲੈ ਕੇ ਪਹਿਲਾਂ ਤਾਂ ਆਪਦੇ ਪਰਿਵਾਰ ਨੂੰ ਲੋਨ ਮਿਲਦਾ ਹੀ ਉਸ ਲਈ ਆ ਵੀ ਬੰਦਾ ਸੈੱਟ ਹੋ ਜਾਵੇ, ਕਿਉਂਕਿ ਕੋਈ ਆਮਦਨ ਵਧਾਵੇ। ਬਾਈ ਚਾਂਸ ਹੁਣ ਲੋਨ ਤੁਸੀਂ ਲੈ ਲਿਆ, ਕਮਾਊ ਬੰਦੇ ਦੀ ਕਿਤੇ ਡੈਥ ਹੋ ਗਈ, ਕੋਈ ਬਿਮਾਰੀ ਆ ਗਈ, ਫਿਰ ਉੱਥੇ ਬੇਬਸੀ ਹੋ ਜਾਂਦੀ ਹੈ। ਬਿਨਾਂ ਸਰਕਾਰ ਦੀ ਸਹਾਇਤਾ ਤੇ ਗਰੀਬ ਦੀ ਜੇ ਕੋਈ ਮਦਦ ਕਰ ਸਕਦਾ, ਸਰਕਾਰ ਹੀ ਕਰ ਸਕਦੀ, ਉਹ ਵੀ ਜੇ ਹਮਦਰਦੀ ਸਰਕਾਰ ਹੋਵੇ। ਨਹੀਂ ਤਾਂ ਕਿੰਨੇ ਸਾਲਾਂ ਤੋਂ ਇਹ ਗਰੀਬ ਲੋਕ ਤੁਰੇ ਫਿਰਦੇ ਸੀ, ਨਾਲੇ ਚਿੱਠੀਆਂ ਆਉਂਦੀਆਂ ਸੀ ਘਰੇ ਇਹਨਾਂ ਦੇ ਮਾਤਮ ਛਾ ਜਾਂਦਾ ਸੀ ਜਦੋਂ ਸਰਕਾਰੀ ਚਿੱਠੀ ਆਉਂਦੀ ਸੀ। ਮੇਰੇ ਨਾਲ ਜੇ ਸਾਡੇ ਡਿਸਟ੍ਰਿਕਟ ਦੇ ਜਸਵੰਤ ਸਿੰਘ ਜੀ ਹੈਗੇ ਨੇ, ਜਿਹੜੇ ਅਫਸਰ ਨੇ ਇਹਨਾਂ ਦੇ, ਉਹਨਾਂ ਨੇ ਸਾਰੇ ਹੀ ਇਹਨਾਂ ਨੂੰ ਘਰ ਘਰ ਜਾ ਕੇ ਸੁਨੇਹਾ ਲਾਇਆ ਤੇ ਇਹਨਾਂ ਨੇ ਸਾਰਿਆਂ ਨੇ ਬਹੁਤ ਖੁਸ਼ੀ ਮਨਾਈ।
ਬਹੁਤ ਧੰਨਵਾਦ।
ਕਰਜ਼ਾ ਮਾਫ ਹੋਇਆ। ਜਿਹੜੀ ਰਕਮ ਹੈਗੀ ਸੀ ਉਹ 11,18,000 ਰੁਪਏ ਸੀ ਤੇ ਮਲੇਰਕੋਟਲੇ ਜ਼ਿਲ੍ਹੇ ਦੀ ਟੋਟਲ 13,84,000 ਰੁਪਏ ਮਾਫ ਹੋਏ।
ਜੀ।
ਟੋਟਲ 13 ਮਤਲਬ ਪਰਿਵਾਰਾਂ ਨੂੰ ਇਹ ਰਾਹਤ ਮਿਲੀ ਅੱਜ ਮਾਫੀ ਤੋਂ ਬਾਅਦ, ਜਿਹੜੇ ਪਰਿਵਾਰ ਮਤਲਬ ਕਰਜ਼ੇ ਦੀ ਦਲਦਲ ਦੇ ਵਿੱਚ ਮਤਲਬ ਦੱਬੇ ਹੋਏ ਸੀ, ਜਿਨ੍ਹਾਂ ਦੇ ਵਿੱਚ ਇਹਨਾਂ ਨੂੰ ਪ੍ਰੋਬਲਮ ਆਉਂਦੀ, ਜਦੋਂ ਅਸੀਂ ਵੀ ਘਰੇ ਜਾਂਦੇ ਸੀ ਇਹਨਾਂ ਨੂੰ ਦਿੱਕਤ ਆਉਂਦੀ ਸੀ ਬਹੁਤ ਜ਼ਿਆਦਾ, ਤੇ ਇਹਨਾਂ ਨੂੰ ਜਿਹੜੀ ਅੱਜ ਰਾਹਤ ਮਿਲੀ ਹੈ ਜੀ।
ਇਹ ਕਦੋਂ ਤੱਕ ਦੀ ਮਾਫੀ ਹੈ ਜੀ?
ਇਹ ਸਰ 31 ਮਾਰਚ 2020 ਤੱਕ ਜਿਹੜੇ ਕੇਸ ਡਿਸਬਰਸ ਹੋਏ ਸੀ ਜੀ, ਮਤਲਬ ਅਪ ਟੂ ਡੇਟ ਜਦੋਂ ਦੀ ਕਾਰਪੋਰੇਸ਼ਨ ਬਣੀ ਹੈ, ਉਹ ਕੇਸ ਸਾਰਿਆਂ ਦੀ ਮਾਫੀ ਹੋਈ ਹੈਗੀ ਹੈ ਜੀ। ਚਲੋ ਭਗਵੰਤ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ, ਆਪ ਸਰਕਾਰ ਦਾ ਤੇ ਗੱਜਣਮਾਜਰਾ ਸਾਹਿਬ, ਆਪਣੇ ਐਮਐਲਏ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਇਹ ਮਾਫੀ ਲਈ।
ਅੱਜ ਤੱਕ ਕਿਸੇ
ਕੀ ਨਾਮ ਹੈ ਤੁਹਾਡਾ? ਤੱਕ ਸਰਕਾਰਾਂ ਆਈਆਂ ਗਈਆਂ, ਕਦੇ ਕਰਜ਼ਾ ਮਾਫੀ ਹੋਇਆ?
ਚਲੋ ਨਹੀਂ ਕੋਈ ਆ ਹੋਇਆ, ਜਿਹੜੀ ਅੱਜ ਸਾਡੇ ਮਾੜਾ ਮੋਟਾ ਆਹ ਸਾਡੀ ਸੁਣੀ ਆ ਸਰਕਾਰ ਨੇ। ਬਹੁਤ ਖੁਸ਼ੀ ਦੀ ਗੱਲ ਬਹੁਤ ਬੇਅੰਤ ਹੀ ਹੁੰਦੀ ਹੈ ਜੀ।
ਕੀ ਲੱਗਦਾ, ਕਿੰਨੀ ਕੁ ਖੁਸ਼ੀ ਹੈ?
ਮਜਬੂਰੀ ਨਾਲ ਮੈਂ ਸਾਹ ਦਾ ਮਰੀਜ਼ ਹੋ ਗਿਆ, ਚਲੋ ਉਹਦੇ ਕਰਕੇ ਮੇਰੇ ਤੋਂ ਵੀ ਭਰੀ ਨਹੀਂ ਗਈ, ਭਰਦਾ ਵੀ ਰਿਹਾ, ਫੇਰ ਵੀ ਵਿਕਰੀ ਹੋ ਜਾਂਦਾ। ਬਹੁਤ ਵਧੀਆ ਗੱਲ ਹੋ ਗਈ ਹੈ, ਜਿਹੜਾ ਸਾਡਾ ਖਿਆਲ ਸੁੱਟ ਗਿਆ।
ਕੀ ਕਹੋਗੇ ਬਾਬਾ ਜੀ?
ਬਹੁਤ ਧੰਨਵਾਦ ਹੈ ਜੀ ਇਹਨਾਂ ਦਾ। ਇਹ ਸਰਕਾਰ ਆ ਰਹੀ ਹੈ, ਆਉਣ ਵਾਲੀ ਸਰਕਾਰ ਬਹੁਤ ਵਧੀਆ।
ਆਪ ਪਹਿਲਾਂ ਸਰਕਾਰਾਂ ਵੀ ਰਹੀਆਂ ਨੇ, ਪਰ ਸਾਡੇ ਮਾਫ ਨਹੀਂ ਹੋਏ, ਹੋਰਾਂ ਦੇ ਬਹੁਤ ਹੋਏ। ਪਰ ਆ ਇਹਨਾਂ ਦਾ ਧੰਨਵਾਦ ਆ ਬਹੁਤ, ਜਿਹੜਾ ਸਾਡੇ ਮਾਫ ਹੋਏ।
ਕੀ ਲੱਗਦਾ, ਸਰਕਾਰ ਚੰਗੇ ਕੰਮ ਕਰ ਰਹੀ ਹੈ?
ਬਹੁਤ ਚੰਗੇ ਕੰਮ ਕਰਦੇ ਨੇ।
ਕਿੰਨੇ ਸਾਲਾਂ ਤੋਂ ਕਰਜ਼ਾ ਚੱਲ ਰਿਹਾ ਤੁਹਾਡਾ?
ਸਾਡੇ ਹੋ ਗਏ ਜੀ, ਮੇਰਾ ਖਿਆਲ ਆ 15-20 ਸਾਲ।
ਕੀ ਕੰਮ ਕਰਦੇ ਹੋ ਤੁਸੀਂ?
ਆਹੀ ਮਜ਼ਦੂਰੀ ਕਰਦੇ ਹਾਂ ਜੀ।
ਮਜ਼ਦੂਰੀ ਕਰਦੇ ਹੋ।
ਬਹੁਤ ਇਹਨਾਂ ਦਾ ਧੰਨਵਾਦ ਹੈ ਜੀ, ਅਸੀਂ ਇਹਨਾਂ ਦਾ ਗੁਣ ਨਹੀਂ ਭੁਲਾ ਸਕਦੇ ਤੁਸੀਂ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਸੁਖਦੇਵ ਸਿੰਘ ਜੀ। ਮੇਰੇ ਡੈਡੀ ਨੂੰ ਅਧਰੰਗ ਹੋ ਗਿਆ ਸੀ ਜੀ, 98 ਦਾ ਸੀ ਲੈਤਾ ਸੀ ਜੀ ਇਹ। ਮੇਰੇ ਤੋਂ ਭਰਿਆ ਨਹੀਂ ਗਿਆ ਜੀ, ਮੇਰੀ ਮਾਂ ਦੀ ਡੈਡੀ ਦੀ ਦੋਵਾਂ ਦੀ ਡੈਥ ਹੋ ਗਈ ਸੀ। ਮੈਂ ਬਹੁਤ ਧੰਨਵਾਦ ਕਰਦਾ ਜੀ ਇਹ ਸਰਕਾਰ ਦਾ, ਜਿਹਨੇ ਸਾਡਾ ਕਰਜ਼ਾ ਮਾਫ ਕਰਿਆ ਜੀ। ਮੈਂ ਤਿੰਨ ਭਾਈ ਤੇ ਜੀ, ਅਸੀਂ ਤਿੰਨੇ ਜਾਣੇ, ਮੈਂ ਇਕੱਲੇ ਨੇ ਵਿਆਹੇ ਨੇ, ਮੈਂ ਦਿਹਾੜੀ ਕਰਦਾ।
ਕੀ ਲੱਗਦਾ ਹੈ?
ਬਹੁਤ ਵਧੀਆ ਕਰਿਆ ਜੀ ਸਰਕਾਰ ਨੇ ਇਹਦਾ ਕੰਮ ਤਾਂ।
ਖੁਸ਼ ਹੋ?
ਹਾਂ ਜੀ।
ਖੁਸ਼ ਹਾਂ ਜੀ, ਹਾਲ ਦੀ ਘੜੀ ਖੁਸ਼।